ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਠੀਕ ਠਾਕ ਹੋਣੇ। ਸਵਾਗਤ ਆ ਤੁਹਾਡਾ ਭੁੱਲਰ ਡੇਅਰੀ ਫਾਰਮ ਕਾਲੀਆ। ਦੋਸਤੋ, ਆਪਾਂ ਮਾਲ ਡੰਗਰ ਤੇ ਮੰਡੀ ਦੀ ਵੀਡੀਓ ਆਉਂਦੀ ਰਹਿੰਦੀ ਅਕਸਰ ਆਪਣੀ, ਤੇ ਅੱਜ ਨਾ ਇੱਕ ਮੇਰੇ ਕੋਲ ਜਾਣਕਾਰੀ ਮੰਨ ਲਾ ਹੈਗੀ ਵੀ ਛਿੱਕੀ ਬਣਾਉਣ ਦੀ। ਆਮ ਵੀਰਾਂ ਦੇ ਕਈਆਂ ਦੇ ਮਿਲੀ ਦਾ ਮੰਡੀ ਦੇ ਵਿੱਚ ਕਮੈਂਟ ਆਉਂਦੇ ਆ ਵੀ ਡੰਗਰ ਨਾ ਭਾਰ ਪਾਉਂਦਾ ਏ ਤੇ ਛਿੱਕੀ ਪਾਉਣ ਵਾਸਤੇ ਪਿੰਡ 'ਚ ਇੱਕ ਦੋ ਜਾਣੇ ਹੁੰਦੇ ਆ ਤੇ ਕਾਫੀ ਔਖਾ ਹੁੰਦਾ ਲੱਭਣਾ, ਕਿਸੇ ਨੂੰ ਰਾਤ ਬਰਾਤੇ ਸੱਦਣਾ। ਤੇ ਅੱਜ ਵੀਰ ਜੀ ਆਪਾਂ ਤੁਹਾਨੂੰ ਦੱਸਾਂਗੇ ਵੀ ਛਿੱਕੀ ਕਿਹੜੇ ਤਰੀਕੇ ਨਾਲ ਤੇ ਕਿੱਦਾਂ ਪੈਂਦੀ ਹੈ। ਮੱਝ ਤੇ ਪੈਂਦੀ ਤਾਂ ਜਿਆਦੀ ਮੱਝ ਤੇ, ਗਾਂ ਨੂੰ ਤਾਂ ਲੋੜ ਨਹੀਂ ਪੈਂਦੀ, ਪਰ ਮੱਝ ਤੇ ਜੇ ਤੁਹਾਨੂੰ ਅੱਜ ਡੈਮੋ ਕਰਕੇ ਵਿਖਾਉਂਦੇ ਤੇ ਮੱਝ ਨਾ ਬਹੁਤ ਜ਼ਿਆਦਾ ਖਰਾਬ ਕਰਦੀ, ਗਾਂ ਥੋੜੀ ਠੰਡੀ ਧੀਰੀ ਆ ਤੇ ਤਾਂ ਕਰਕੇ ਤੁਹਾਨੂੰ ਇਹ ਤੇ ਪਾ ਕੇ ਅੱਜ ਵਿਖਾਉਣੇ ਆ ਵੀ ਕਿਹੜੇ ਹਿਸਾਬ ਨਾਲ ਤੇ ਕਿੰਨੀ। ਤੇ ਰੱਸੀ ਜਿਹੜੀ ਦੋਸਤੋ ਆਪਾਂ ਨੂੰ 7 ਤੋਂ 8 ਮੀਟਰ ਦੇ ਵਿੱਚ ਚਾਹੀਦੀ ਹੈ। ਤੇ ਬਾਕੀ ਤੁਹਾਨੂੰ ਸਾਰੀ ਵਿਧੀ ਦਿਖਾਉਣੇ ਆ ਵੀ ਕਿਹੜੇ ਹਿਸਾਬ ਨਾਲ ਪੈਣੀ, ਕਿਉਂਕਿ ਦੋਸਤ ਇੱਕ ਦੋ ਵਾਰ ਵੀਡੀਓ ਵੇਖ ਕੇ ਸਿੱਖ ਜਾਣ। ਕਿਸੇ ਵੀ ਡੰਗਰ ਦਾ ਭਾਰ ਪੈਂਦਾ ਹੋਵੇ, ਕਿੱਦਾਂ ਵੀ ਹੋਵੇ, ਰਾਤ ਆਪਾਂ ਨੂੰ ਜਾਗਣਾ, ਕਈ ਵਾਰ ਅੱਖ ਲੱਗ ਜਾਂਦੀ, ਪਿੱਛਾ ਨਿਕਲ ਆਉਂਦਾ ਹੈ ਤੇ ਉਹਦੇ ਨਾਲ ਨੁਕਸਾਨ ਕਾਫੀ ਹੋ ਜਾਂਦਾ ਹੈ। ਇਹ ਰਾਤ ਨੂੰ ਜਿਸ ਤਰ੍ਹਾਂ ਮੰਨ ਲਾ ਵੀ ਆਪਾਂ ਸ਼ਾਮਾਂ ਨੂੰ ਪਾ ਲਈ, ਦਿਨੇ ਖੋਲ੍ਹ ਲਓ, ਦਿਨੇ ਆਪਾਂ ਧਿਆਨ ਰੱਖ ਸਕਦੇ ਹਾਂ, ਕਿਉਂਕਿ ਜੇ ਆਪਾਂ ਇਹਨੂੰ 24 ਘੰਟੇ ਪਾ ਕੇ ਰੱਖਾਂਗੇ ਨਾ ਤੇ ਡੰਗਰ ਦਾ ਥਾਂ ਜਿਹੜਾ ਮੰਨ ਲਓ ਵੀ ਪਿੱਛੋਂ ਸੂਹ ਵਾਲਾ ਥਾਂ ਹੈ, ਖਰਾਬ ਹੋ ਜਾਂਦਾ ਹੈ, ਕਈਆਂ ਦੇ ਜ਼ਖਮ ਹੋ ਜਾਂਦੇ ਆ। ਤੇ ਇਹ ਕਰਕੇ ਵੀ ਆਪਾਂ ਦਿਨੇ ਖੋਲ੍ਹ ਲਈ ਤੇ ਤਕਾਲਾਂ ਨੂੰ ਪਾ ਲਈ। ਤੇ 7 ਤੋਂ 8 ਮੀਟਰ ਦੀ ਦੋਸਤੋ ਰੱਸੀ ਲੈਣੀ ਆ, ਤੇ ਰੱਸੀ ਆਪਾਂ ਲੈਣੀ ਆ ਵੀ ਜਿਹੜੀ ਕੱਪੜੇ ਦੀ ਰੱਸੀ ਬਣੀ ਹੋਵੇ ਨਾ, ਉਹ ਰੱਸੀ ਲੈਣੀ ਆ। ਆਹ ਤਾਂ ਤੁਹਾਨੂੰ ਅੱਜ ਇੱਕ ਡੈਮੋ ਦਿਖਾਉਣਾ ਕਰਕੇ ਤੇ ਆਹ ਰੱਸੀ ਲਈ। ਆਹ ਰੱਸੀ ਥਾਂ ਬੜੀ ਛੇਤੀ ਵੱਢਦੀ ਹੈ। ਜਿਹੜੀ ਕੱਪੜੇ ਦੀ ਰੱਸੀ ਆ ਉਹ ਥੋੜਾ ਜਿਹਾ ਥਾਂ ਵੱਢਦੀ ਨਹੀਂ, ਮੁਲਾਇਮ ਹੁੰਦੀ ਹੈ। ਤੇ 7 ਤੋਂ 8 ਮੀਟਰ ਲੈਣੀ ਆ। ਤੇ ਆਓ ਦੋਸਤੋ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕਿਹੜੇ ਹਿਸਾਬ ਨਾਲ ਤੇ ਕਿੱਦਾਂ। ਇਹ ਕਰਾ 8 ਮੀਟਰ ਦੀ ਰੱਸੀ ਆ, ਬਰਾਬਰ ਦੀ ਕਰ ਲੈਣੀ ਤੇ ਮੁੜ ਕੇ ਤੁਹਾਨੂੰ ਆਪ ਦੱਸਦੇ ਆ। ਆਈਏ ਮਾੜਾ ਜਿਹਾ। ਤੇ ਦੋਸਤੋ ਐਂ ਕਰਕੇ ਨਿਖੇੜ ਲੈਣਾ ਇਹਨੂੰ, ਰੱਸੀ ਨੂੰ ਇੱਕ ਪਾਸਾ ਲੈ ਲੈਣਾ ਤੇ ਧੌਣ ਵਾਲੇ ਪਾਸੋਂ ਦੋਸਤੋ ਲੱਗਣਾ ਹੈ ਆਪਾਂ ਛਿੱਕੀ ਨੂੰ। ਇਹਨੂੰ ਧੌਣ ਤੋਂ ਲੰਘਾ ਕੇ ਤੇ ਦੋਵੇਂ ਕੰਨੇ ਜਿਹੜੇ ਉਹ ਬਰਾਬਰ ਕਰ ਲੈਣੇ ਆਪਾਂ ਇੱਕੋ ਜਿੱਕੇ ਕਰਕੇ। ਮੁੜ ਕੇ ਤੁਹਾਨੂੰ ਦੱਸਦੇ ਕਿੱਥੇ ਗੰਢ ਦੇਣੀ। ਐਦਾਂ ਦੋਸਤੋ ਇੱਕੋ ਜਿੱਕੇ ਕੰਨੇ ਕਰਕੇ ਆਪਾਂ ਬਰਾਬਰ ਕਰਕੇ ਫੇਰ ਆਪਾਂ ਇੱਥੇ ਗੰਢ ਦੇਣੀ ਹੈ। ਇੱਕ ਗੰਢ ਤੁਸੀਂ ਥੱਲੇ ਵੀ ਦੇ ਸਕਦੇ ਹੋ, ਜੋ ਟਾਈਟ ਕਰਨੀ, ਢਿੱਲੀ ਕਰਨੀ, ਉੱਥੋਂ ਹੋ ਸਕਦੀ। ਇੱਥੋਂ ਤੁਸੀਂ ਐਂ ਕਰਕੇ ਗੰਢ ਦੇ ਸਕਦੇ ਹੋ ਦੋਸਤੋ, ਐਂ ਕਰਕੇ। ਇਹ ਗੰਢ ਜੇ ਮੰਨ ਲਓ ਆਪਾਂ ਨੂੰ ਟਾਈਟ ਲੱਗਦਾ ਜਦੋਂ ਡੰਗਰ ਬਹਿੰਦਾ, ਇਹਨੂੰ ਮਾੜੀ ਜਿਹੀ ਆਪਾਂ ਢਿੱਲੀ ਵੀ ਕਰ ਸਕਦੇ ਹਾਂ, ਉਸ ਹਿਸਾਬ ਨਾਲ ਤੁਸੀਂ ਗੰਢ ਦੇਣੀ। ਤੇ ਦੂਜੀ ਗੰਢ ਆ ਬਰਾਬਰ ਰੱਸੀਆਂ ਕਰਕੇ ਦੂਜੀ ਗੰਢ ਦੇਣੀ ਦੋਸਤੋ ਆਪਾਂ ਇੱਥੇ ਐਂ ਕਰਕੇ ਗੰਢ ਦੇਣੀ। ਸਾਰੀ ਰੱਸੀ ਇਹ ਗੰਢ ਵਿੱਚ ਦੀ ਕੱਢ ਲੈਣੀ ਆਪਾਂ। ਇੱਥੋਂ ਰੱਸੀ ਕੱਢ ਕੇ ਬਰਾਬਰ ਹੋ ਗਈ, ਇੱਕ ਗੰਢ ਥੱਲੇ। ਜੇ ਆਪਾਂ ਨੂੰ ਢਿੱਲੀ ਕਰਨ ਦੀ ਪਿੱਛੇ ਲੋੜ ਪਈ, ਉੱਥੋਂ ਕਰ ਸਕਦੇ ਹਾਂ। ਇੱਥੋਂ ਦੋਵੇਂ ਰੱਸੀਆਂ ਬਰਾਬਰ ਲੈ ਆਉਣੀਆਂ ਦੋਸਤੋ ਆਪਾਂ ਐ ਸੇਧ ਦੇ ਵਿੱਚ ਪੂਛ ਤੱਕ। ਤੇ ਇੱਕ ਦੋਸਤੋ ਆਪਾਂ ਹੁਣ ਇਹਨੂੰ ਗੰਢ ਦੇਣੀ ਆ ਪੂਛ ਤੇ।
ਪੂਛ ਕੱਢ ਲੈਣੀ ਵਿੱਚ ਦੀ ਰੱਸੀ ਦੇ। ਕੱਢ ਕੇ ਜੇ ਹਿਸਾਬ ਨਾਲ ਡੰਗਰ ਦੀ ਸੂਹ ਆ, ਉਸ ਹਿਸਾਬ ਨਾਲ ਗੰਢ ਦੇਣੀ ਆ। ਤੇ ਜਿਹੜਾ ਫੋਸ ਆ ਮੰਨ ਲਓ, ਉਹ ਵੀ ਡੰਗਰ ਸੌਖਾ ਕਰ ਲੇ, ਪਿਸ਼ਾਬ ਵੀ ਸੌਖਾ ਕਰ ਲੇ। ਇੱਥੇ ਦੋਸਤੋ ਆਪਾਂ ਗੰਢ ਦੇ ਦੇਣੀ ਇੱਕ। ਦੋਵੇਂ ਰੱਸੀਆਂ ਬਰਾਬਰ ਕਰਕੇ ਵਿੱਚ ਦੀ ਕੱਢ ਲੈਣੀਆਂ ਆਪਾਂ। ਤੇ ਸਿੰਪਲ ਹੀ ਗੰਢ ਦੇਣੀ ਦੋਸਤੋ, ਇਦਾਂ ਸਾਰੀ ਰੱਸੀ ਕੱਢ ਲੈਣੀ ਇਹਦੇ ਵਿੱਚ ਦੀ। ਤੇ ਰੱਸੀਆਂ ਇੱਕੋ ਜਿੱਕੀਆਂ ਦੋਸਤੋ ਨਿਕਲਣ ਤੇ ਜਿਹੜਾ ਫੋਸ ਵਾਲਾ ਥਾਂ ਉਹ ਖੁੱਲ੍ਹਾ ਰਵੇ ਥੋੜ੍ਹਾ ਜਿਹਾ, ਕਿਉਂਕਿ ਡੰਗਰ ਔਖਾ ਨਹੀਂ ਹੁੰਦਾ ਫੋਸ ਕਰਨ ਲੱਗਾ। ਆਹ ਗੰਢ ਇੱਥੇ ਦੋਸਤੋ ਆ ਗਈ ਤੇ ਦੂਜੀ ਗੰਢ ਜਿਹੜੀ ਉਹ ਆਪਾਂ ਦੇਣੀ ਆ ਸੂਹ ਦੇ ਹਿਸਾਬ ਨਾਲ, ਵੀ ਜਿਹੜੀ ਸੂਹ ਆ ਕਵਰ ਹੋ ਜੇ ਵਿੱਚ, ਬਾਥਰੂਮ ਕਰ ਲੇ ਤੇ ਜਿਹੜਾ ਭਾਰ ਪੈਂਦਾ ਪਿੱਛੇ ਦਾ ਉਹ ਤੋਂ ਬਚਾ ਰਵੇ। ਇਹ ਸਿਰਫ ਇੱਕ ਡੈਮੋ ਵਾਸਤੇ ਤੁਹਾਨੂੰ ਜਿਹੜੀ ਹੈ ਨਾ ਰੱਸੀ ਇਹ ਨਾਲ ਦੇਂਦਾ ਆ। ਇਹ ਰੱਸੀ ਮੰਨ ਲਓ ਵੀ ਇਹਦੇ ਨਾਲ ਨਹੀਂ ਸੂਤਰੇ, ਰੱਸੀ ਵੱਢ ਦਿੰਦੀ, ਇੱਕ ਰਾਤ ਵਿੱਚ ਦੀ ਨੇ ਐ ਵੱਢ ਦੇਣਾ ਸਾਰਾ ਥਾਂ। ਤੇ ਆਹ ਦੋਸਤੋ ਆ ਗਈ ਇੱਥੇ, ਆਹ ਆਪਾਂ ਗੰਢ ਦੇਣੀ ਐ ਕਰਕੇ, ਸੂਹ ਕਰਕੇ ਵਿੱਚ ਆ ਗਈ ਵਿੱਚ, ਇੱਥੇ ਗੰਢ ਦੇ ਦੇਣੀ ਆਪਾਂ। ਇਹ ਗੰਢ ਸੂਹ ਦੇ ਹਿਸਾਬ ਨਾਲ ਦੇਣੀ ਹੈ, ਜ਼ਿਆਦੀ ਆਪਾਂ ਖੁੱਲ੍ਹੀ ਵੀ ਨਹੀਂ ਦੇਣੀ ਤੇ ਜ਼ਿਆਦੀ ਮੰਨ ਲਓ ਭੀੜੀ ਵੀ ਨਹੀਂ ਦੇਣੀ, ਜੇ ਹਿਸਾਬ ਨਾਲ ਸੂਹ ਹਨਾ, ਪਿੱਛਾ ਨਾ ਜ਼ਿਆਦਾ ਜਿਹੜਾ ਬਾਹਰ ਆਵੇ, ਬਸ ਜਿਹੜਾ ਬਾਥਰੂਮ ਕਰ ਲੇ ਸੌਖਾ। ਤੇ ਇੱਥੋਂ ਦੋਸਤੋ ਐਂ ਕਰਕੇ ਸੂਹ ਦੇ ਦੇਣੀ ਆਪਾਂ। ਸੂਹ ਆ ਗਈ, ਰੱਸੀਆਂ ਨਿਖੇੜ ਲੈਣੀਆਂ ਦੋਵੇਂ, ਨਿਖੇੜ ਕੇ ਫੜੀਂ। ਇੱਕ ਦੋਸਤੋ ਚੱਡੇ ਦੇ ਉਹ ਬੰਨੇ ਲੰਘਾ ਦੇਣੀ ਆ, ਇੱਕ ਸੱਜੇ ਬੰਨੇ ਥਾਣੀ ਥੱਲਿਓਂ ਚੱਡੇ ਲੰਘਾ ਦੇਣੀ, ਇੱਕ ਖੱਬੇ ਪਾਸਿਓਂ ਲੰਘਾ ਕੇ ਦੋਵੇਂ ਰੱਸੀਆਂ ਉੱਤੇ ਇਸ ਤਰ੍ਹਾਂ ਲੈ ਜਾਣੀਆਂ, ਪ੍ਰੋਪਰ ਪ੍ਰੋਪਰ ਰੱਸੀਆਂ ਲੈ ਜਾਣੀਆਂ। ਤੇ ਸੂਹ ਆ ਜਿਹੜੀ ਉਹਨੂੰ ਐਂ ਕਰਕੇ ਵਿੱਚ ਪਾ ਲੈਣਾ ਤੁਸੀਂ ਫੜ ਕੇ। ਇਧਰੋਂ ਰੱਸੀਆਂ ਜਿਹੜੀਆਂ ਖਿੱਚ ਲੈਣੀਆਂ ਇਸ ਹਿਸਾਬ ਨਾਲ, ਖਿੱਚ ਲਈਆਂ। ਆ ਵੇਖ ਲਓ, ਸੂਹ ਪ੍ਰੋਪਰ ਆ ਗਈ। ਆਹ ਜਿਹੜਾ ਥੋੜ੍ਹਾ ਗੰਢ ਥੱਲੇ ਆ ਗਈ, ਫੋਸ ਵੀ ਡੰਗਰ ਵਧੀਆ ਕਰ ਲੂ, ਬਾਥਰੂਮ। ਤੇ ਇੱਕ ਗੰਢ ਦੋਸਤੋ ਇੱਧਰ ਦੇ ਦੇਣੀ ਐਂ ਕਰਕੇ, ਭਾਵੇਂ ਕਸਕਾਵੀਂ ਦੇ ਦਿਓ, ਭਾਵੇਂ ਦੂਜੀ ਦੇ ਦਿਓ, ਉਹ ਤੁਹਾਡੇ ਤੇ ਡਿਪੈਂਡ ਕਰਦਾ। ਤੇ ਇੱਕ ਗੰਢ ਦੋਸਤੋ ਇੱਧਰ ਦੇ ਦੇਣੀ ਆ। ਦੋਵੇਂ ਗੰਢਾਂ ਆ ਗਈਆਂ। ਤੇ ਬਾਕੀ ਐਂ ਕਰਕੇ ਵੀ ਗੰਢ ਦੇ ਸਕਦੇ ਹੋ, ਕਿਉਂਕਿ ਰੱਸੀ ਜਿਹੜੀ ਹੈ ਕਈ ਖੁੱਲ੍ਹ ਵੀ ਜਾਂਦੀਆਂ, ਜ਼ਿਆਦੀਆਂ ਖੁੱਲ੍ਹਣਗੇ ਨਾ। ਤੇ ਬਾਕੀ ਦੋਸਤੋ ਜਿਹੜੀ ਰੱਸੀ ਉਹ ਵਲੇਟ ਦੇਣੀ ਆਪਾਂ ਨਾਲ, ਭਾਵੇਂ ਗੰਢ ਦੇ ਕੇ ਵਲੇਟ ਦਿਓ, ਭਾਵੇਂ ਰੱਸੀ ਨਾਲ, ਕਿਸੇ ਤਰ੍ਹਾਂ ਵੀ ਫਾਲਤੂ ਰੱਸੀ ਨਾ ਹੋਵੇ। ਐਂ ਕਰਕੇ ਦੋਸਤੋ ਛਿੱਕੀ ਪੈ ਜਾਂਦੀ, ਜ਼ਿਆਦਾ ਐਡਾ ਕੰਮ ਕੋਈ ਨਹੀਂ। ਸੂਹ ਵਿੱਚ ਡੰਗਰ ਜਦੋਂ ਬਹੂਗਾ, ਬਾਥਰੂਮ ਕਰ ਲੂ ਸੌਖਾ, ਤੇ ਪਿੱਛੇ ਦੀ ਪ੍ਰੋਬਲਮ ਜਿਹੜੀ ਮੰਨ ਲਓ ਡੰਗਰ ਕੱਢਦਾ, ਉਹ ਆਪਾਂ ਨੂੰ ਰਾਤ ਜਿਹੜਾ ਜਾਗਣਾ ਨਹੀਂ ਪੈਂਦਾ ਤੇ ਦਿਨੇ ਉੱਠ ਕੇ ਆਪਾਂ ਖੋਲ੍ਹ ਸਕਦੇ ਆਂ, ਵੀ ਰਾਤ ਆਪਾਂ ਨੂੰ ਐਡੀ ਟੈਨਸ਼ਨ ਲੈਣ ਦੀ ਲੋੜ ਨਹੀਂ।
ਤੇ ਮੰਨ ਲਓ ਵੀ ਜਿੰਨੀ ਵੀ ਰੱਸੀ ਕੂਲੀ ਤੋਂ ਕੂਲੀ ਹੋ ਸਕੇ, ਉਹਦਾ ਮੰਨ ਲਓ ਵੀ ਆਪਾਂ ਇਸਤੇਮਾਲ ਕਰਨਾ ਹੈ। ਦੂਜੀ ਰੱਸੀ ਜਿਹੜੀ ਉਹ ਮੁੜ ਕੇ ਸੂਹ ਵਾਲੇ ਥਾਂ ਜ਼ਖਮ ਹੋ ਜਾਂਦਾ, ਕੂਲਾ ਥਾਂ ਹੁੰਦਾ ਤੇ ਕੂਲੀ ਰੱਸੀ ਦਾ। ਤੇ ਜੇ ਨਾ ਸਮਝ ਲੱਗੀ, ਕੋਈ ਵੀਰ ਕਮੈਂਟ ਕਰਕੇ ਵੀ ਪੁੱਛ ਸਕਦਾ, ਕਿਉਂਕਿ ਕਈਆਂ ਥਾਵਾਂ ਤੇ ਇਹਨੂੰ ਛਿੱਕੀ ਕਹਿੰਦੇ, ਕਈਆਂ ਥਾਵਾਂ ਤੇ ਹੋਰ ਵੀ ਕੁਝ ਕਹਿ ਸਕਦੇ ਆ। ਤੇ ਸਾਨੂੰ ਦੱਸ ਸਕਦਾ ਵੀ ਇੱਕ ਥਾਂ ਛਿੱਕੀ ਜੇ ਕੁਝ ਕੀ ਕਹਿੰਦੇ। ਤੇ ਬਾਕੀ ਸਾਰੇ ਦੋਸਤਾਂ ਦਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਨਵੀਂ ਤੋਂ ਨਵੀਂ ਵੀਡੀਓ ਮਾਲ ਡੰਗਰ ਦੀ ਮੰਡੀ ਦੀ ਪੈਂਦੀ ਰਿਹਾ ਕਰੂ। ਤੇ ਜਿਹੜੀ ਵੀ ਸਾਡੇ ਕੋਲ ਜਾਣਕਾਰੀ ਹੋਊ ਪਸ਼ੂ ਬਾਰੇ, ਚਾਰੇ ਬਾਰੇ, ਛਿੱਕੀ ਬਾਰੇ, ਝੱਬੂ ਬਾਰੇ, ਹਰ ਵੀਡੀਓ ਤੁਹਾਡੇ ਨਾਲ ਸਾਂਝੀ ਕਰਦਾ ਰਿਹਾ ਕਰਾਂ। ਮਿਲਦੇ ਹਾਂ ਦੋਸਤੋ ਅਗਲੀ ਵੀਡੀਓ।